ਧਿਆਨ ਨਾਲ, ਧਿਆਨ ਨਾਲ ਬੇਟੇ, ਤੂੰ ਜਦੋਂ ਹੱਥ ਪਾਉਣਾ। ਹਾਂਜੀ ਹਾਂ,
ਟੀਮ ਅੱਗੇ ਲੰਘ, ਸਾਰੀ ਟੀਮ
ਪਾਸੇ ਕਰ।
ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ ਬਾਈ ਬਣ ਕੇ ਯਾਰ। ਉਹ ਬਾਈ ਬਾਹਰ ਹੋ
ਕਰੀ ਚੱਲ।
ਸਾਈਡ ਤੇ, ਸਾਈਡ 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 ਹੋ ਜਾ।
ਧਿਆਨ ਨਾਲ, ਸਲਿੱਪ ਹੈ ਤੇ ਬੇਟੇ ਤੂੰ ਹੱਥ ਧਿਆਨ ਨਾਲ।
ਹੌਲੀ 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 ਹੌਲੀ
ਭਾਈ ਪਿੱਛੇ ਹੋ ਜਾ ਯਾਰ, ਧੱਕੇ ਨਾ ਮਾਰੋ ਯਾਰ।
ਹੌਲੀ ਜੀ ਹੌਲੀ, ਆਰਾਮ ਨਾਲ ਬੋਲ ਕੇ। ਭਾਈ ਸਾਰੇ ਨਾ ਬੈਕ ਹਟੋ, ਸਾਰੇ ਰੁਕ ਜਾਓ, ਰੁਕ ਜਾਓ ਵੀ, ਰੁਕ ਜਾਓ, ਸਾਰੇ ਰੁਕ ਜਾਓ, ਬਾਕੀ ਰੁਕ
ਵੀਰੇ ਬਾਹਰ ਆ ਗਏ।
ਅੱਗੇ ਜੁੱਤੀਆਂ ਨਾ ਲੈ ਕੇ ਜਾਓ, ਅੱਗੇ ਜੁੱਤੀਆਂ ਨਾ ਲੈ ਕੇ ਜਾਓ।
ਠੀਕ ਹੈ, ਏਦਾਂ ਹੀ ਲੈ ਜਾਣਾ ਹੁਣ।
ਹਾਂਜੀ ਹਾਂਜੀ, ਬਸ ਠੀਕ ਹੈ। ਅੱਜ ਬਾਹਰ ਆ ਜਾਓ,
ਪਿੱਛੇ ਹਟ ਜਾਓ ਜੀ, ਪਿੱਛੇ ਹਟ। ਸਾਈਡ ਤੇ
ਮੀਡੀਆ ਨੂੰ ਸਾਈਡ। ਵੀਰੇ ਰਾਹ ਦੇ ਦਿਓ ਯਾਰ, ਰਾਹ ਦਿਓ, ਸਾਈਡ ਤੇ ਹੋ ਜਾਓ, ਸਾਈਡ ਤੇ।
ਲੋਕਾਂ ਨੂੰ ਰੋਕੋ। ਹਾਂ, ਤੁਸੀਂ ਅੱਗੋਂ ਪਾਸੇ ਕਰੋ, ਇਹ ਕੁਝ ਕਰਨਾ। ਇੱਕ ਮਿੰਟ ਗੁਰਪਿੰਦਰ ਵੀਰੇ ਯਾਰ, ਗੁਰਪਿੰਦਰ ਕਰੋ ਪਾਸੇ।
ਨਾਲੀ ਲੰਘ ਗਈ?
ਨਹੀਂ, ਨਾਲੀ ਆ ਰਹੀ ਅੱਗੇ।
ਨਾਲੀ ਆ ਰਹੀ ਹੈ, ਧਿਆਨ ਨਾਲ। ਜੱਸੀ, ਨਾਲੀ ਕਿੱਥੇ?
ਸਾਈਡ ਤੇ, ਸਾਈਡ ਤੇ।
ਬਾਬਾ ਕਿੱਧਰ ਵੜਿਆ ਨਾ ਪਿੱਛੇ
ਹੌਲੀ, ਸਲੋ।
ਧਿਆਨ ਧਿਆਨ ਥੱਲੇ ਬੜਾ ਵੇਖ ਕੇ ਭਾਈ ਦਵਿੰਦਰ।
ਹੋ ਜਾਓ ਸਾਈਡ।
ਬਾਈ, ਇੱਕ ਨਾਲ ਨਾ ਲੱਗੋ ਇੱਧਰ ਬਾਈ, ਧੱਕਾ ਨਾ ਮਾਰੋ
ਸਾਈਡ ਤੇ ਹੋ ਜਾਓ, ਸਾਈਡ ਤੇ, ਸਾਈਡ ਤੇ ਹੋ ਜਾਓ, ਸਾਈਡ ਤੇ।
ਜਗਜੀਤ ਸਿੰਘ ਡੱਲੇਵਾਲ ਦਾ ਆਪਣਾ ਬੇਟਾ ਵੀ ਜਾ ਰਿਹਾ, ਉਹਦੇ ਵੀ ਆਪਣੇ ਪਿਤਾ ਨੂੰ ਬਾਹਰ ਲਿਆਂਦਾ ਜਾ ਰਿਹਾ।
ਤਾਂ ਜਿਹੜੀ ਮਾਹੀ ਹੋਟਲ ਦੇ ਵਿੱਚ ਟਰਾਲੀ ਲਗਾਈ ਗਈ ਆ,
ਧੱਕਾ ਕਿਉਂ ਮਾਰਦਾ? ਖੜ ਜਾ।
ਨਹੀਂ, ਧੱਕੇ ਨਹੀਂ ਮਾਰਦਾ, ਮਗਰੋਂ ਵੱਜਦੇ ਬਾਈ, ਮੈਂ ਨਹੀਂ ਮਾਰਦਾ।
ਮੈਡੀਕਲ ਟ੍ਰੀਟਮੈਂਟ
ਕਿ ਜਗਜੀਤ ਸਿੰਘ ਡੱਲੇਵਾਲ ਦੀ ਝਲਕ ਲੈਣ ਦੇ ਲਈ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਆਪਦੇ ਮਰਨ ਵਰਤ ਦੇ ਉਨੰਜਾ ਵੇਂ ਦਿਨ
ਨਾਲ
ਇਸ ਟਰਾਲੀ
ਬਸ ਛੱਡੀ ਚੱਲੋ ਜੀ, ਦੋ ਜਣੇ
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਦੇਖ ਸਕਦੇ ਹੋ ਕਿ ਉਹਨਾਂ ਦੇ ਆਪਣੇ ਬੇਟੇ ਵਿਰਕ ਸਾਹਿਬ ਆਪਣੇ ਪਿਤਾ ਨੂੰ
ਭਾਈ, ਆ ਜਾਓ ਪਿੱਛੇ। ਓਏ, ਇੱਥੇ ਹੀ ਰਹਿਣਾ ਬਾਪੂ।
ਬਾਪੂ ਇੱਥੇ ਹੀ ਆ।
ਓਏ, ਸਾਹਮਣੇ ਰਹੂਗਾ ਮੇਰਾ ਵੀਰ ਯਾਰ, ਇੱਥੇ ਹੀ ਪੈਣਾ।
ਇੱਥੇ ਹੀ ਆ ਹੁਣ, ਸਾਰੇ ਲਾਂਗੇ।
ਧੱਕਾ ਨਾ ਕਰੋ। ਹਮਾਰੇ ਵਾਲੇ ਸਾਰੇ ਸਾਥੀ ਪਿੱਛੇ ਹੋ ਜਾਓ ਬਾਈ ਜੀ, ਰੁਕ ਜਾਓ, ਰੁਕ ਜਾਓ, ਪਿੱਛੇ ਹੋ ਜਾਓ, ਰੁਕ ਜਾਓ, ਰਸ਼ ਨਾ ਕਰੋ ਜ਼ਿਆਦਾ, ਜ਼ਿਆਦਾ ਰਸ਼ ਨਾ ਕਰੋ।
ਇੱਧਰ ਵੀ ਬਾਪੂ ਇੱਥੇ ਹੀ ਆਪਾਂ ਨੂੰ ਬਾਹਰੋਂ ਦੇਖ ਜਾਣਗੇ ਬਾਹਰੋਂ। ਦੋ ਮਿੰਟ ਆਰਾਮ ਕਰੋ ਵਾਰੀ ਵਾਰੀ। ਜ਼ਿਆਦਾ ਗਰਮੀ ਕਰਾਂਗੇ ਤਾਂ ਉਹਨਾਂ ਨੂੰ ਤਕਲੀਫ।
ਭਾਜੀ, ਮੋਬਾਈਲ ਲੈ ਕੇ ਪਿੱਛੇ ਹੋ ਜਾਓ ਪਲੀਜ਼। ਪੈਰਾਂ ਪੈਰਾਂ
ਜਵਾਨੋ, ਫੜਿਓ।
ਪਾਸੇ ਹਟ ਜਾਓ ਕਰਾ। ਸਾਈਡ ਤੇ ਸਾਈਡ ਤੇ, ਮੋਬਾਈਲ ਕਰ ਲਓ ਪਿੱਛੇ।
ਬਾਈ, ਪਿੱਛੇ ਆਈ ਜਾਓ, ਪਿੱਛੇ ਆਈ ਜਾਓ।
ਮੈਡੀਕਲ ਟੀਮ ਨਾਲ ਉਹਦਾ ਕਾਕਾ ਸਿੰਘ ਕੋਟੜਾ ਉਹ ਵੀ ਨਜ਼ਰ ਆ ਰਹੇ ਨੇ, ਉਹ ਵੀ ਬਾਹਰ ਨਜ਼ਰ ਆ ਰਹੇ ਨੇ। ਤਮਾਮ ਉਹ ਕਿਸਾਨ ਆਗੂ ਨੇ ਜਿਹੜੇ ਇਸ ਸਮੇਂ ਮੌਜੂਦ ਨੇ, ਜਿੱਥੇ ਕਿ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਸੀ, ਉੱਥੇ ਕਿ ਦੂਜੇ ਪਾਸੇ ਰਾਤ ਨੂੰ ਘਟਨਾ ਵਾਪਰ ਜਾਂਦੀ ਹੈ, ਜਿਵੇਂ ਕਿ ਕਿਹਾ ਜਾਂਦਾ ਕਿ ਪ੍ਰੇਮੀ ਜਿਹੜੇ ਡਾਕਟਰ ਨੇ ਉਹ ਲਗਾਏ ਜਾਂਦੇ, ਇਹਨਾਂ ਨੂੰ ਤੱਕ ਦੇ ਆਉਂਦਾ ਸੀ, ਤਾਂ ਉਹ ਲਗਾਵਾਂ ਨਹੀਂ ਲਗਾਵਾਂਗੇ, ਭਾਵੇਂ ਗੱਲਬਾਤ ਕੀਤੀ ਜਾਂਦੀ ਹੈ, ਪਰ ਹਜੇ ਤੱਕ ਉਹ ਮੈਡੀਕਲ ਟ੍ਰੀਟਮੈਂਟ ਲੈਣ ਲਈ ਜਗਜੀਤ ਸਿੰਘ ਡੱਲੇਵਾਲ ਨੇ ਹਾਂ ਨਹੀਂ ਕੀਤੀ।
ਲਾਈਨ ਬਣਾ ਲਓ ਬਈ ਸਾਰੇ।
ਦੇਖ ਸਕਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਇਸ ਸਮੇਂ ਉਹਨਾਂ ਨੂੰ ਪਾਣੀ ਪਿਲਾਇਆ ਜਾ ਰਿਹਾ, ਕਾਕਾ ਸਿੰਘ ਕੋਟੜਾ ਨਾਲ ਨੇ। ਇਸ ਸਮੇਂ ਜਦੋਂ ਕਿ ਮੈਡੀਕਲ ਟ੍ਰੀਟਮੈਂਟ ਤੇ ਸੀ, ਰਾਤ ਤੋਂ ਮੈਡੀਕਲ ਟ੍ਰੀਟਮੈਂਟ ਲੈਣਾ ਟ੍ਰੀਟਮੈਂਟ ਲੈਣਾ ਬੰਦ ਕੀਤਾ ਗਿਆ, ਤਾਂ ਦੂਜੇ ਪਾਸੇ ਗੁਰਪਿੰਦਰ ਸਿੰਘ ਜਗਜੀਤ ਸਿੰਘ ਡੱਲੇਵਾਲ ਦੇ ਪੁੱਤ ਨੇ, ਜਿਹੜੇ ਕਿ ਅਕਸਰ ਕਈ ਵਾਰ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਉਂਦੇ ਸੀ। ਉਹ ਸਥਿਤੀ ਦੇਖ ਕੇ ਜਦੋਂ ਆਪਣੇ ਪਿਤਾ ਦੀ ਹਾਲਤ ਕਾਫੀ ਖਰਾਬ ਹੋ ਗਈ ਸੀ, ਕਾਫੀ ਗੰਭੀਰ ਹੋ ਗਈ ਸੀ, ਤਾਂ ਇਸ ਸਮੇਂ ਹਾਂ ਜਿਹੜੇ ਕਹਿ ਰਹੀ ਹੈ ਕਿ ਸਾਈਡ ਤੇ ਇੱਕ ਪਾਸੇ ਹੋ ਕੇ ਬੈਠ ਜਾਓ, ਖੁੱਲੀ ਹਵਾ ਆਉਣ ਦਿਓ, ਤਾਂ ਜਿਸ ਤਰੀਕੇ ਨਾਲ ਡਾਕਟਰ ਵੀ ਸੰਕੇਤ ਕਰ ਰਹੇ ਸੀ ਕਿ ਉਹਨਾਂ ਨੂੰ ਖੁੱਲੀ ਹਵਾ ਦੀ ਲੋੜ ਸੀ।
ਮੇਰੇ ਵਾਲਾ ਸ਼ਾਟ ਸਹੀ ਚੱਲ ਰਿਹਾ, ਵੇਖੀ। ਸਹੀ ਹੈ, ਸਹੀ ਹੈ, ਸਹੀ ਹੈ।
ਡਾਕਟਰਾਂ ਦੀ ਵੀ ਮੰਨ ਲਓ ਯਾਰ, ਮਾੜੇ ਪਾਸੇ ਹੋ ਜਾਓ।
ਕਮਲ, ਰੇਂਜ ਦੇਖੀ, ਰੇਂਜ ਕਿੰਨੀ ਆ? ਕਮਲ, ਰੇਂਜ ਦੇਖੀ ਕਿੰਨੀ ਹੈ? ਹੈ
ਭਾਈ ਯਾਰ, ਡਾਕਟਰ ਕਹਿੰਦੇ ਕਿੱਥੇ ਆ?
ਦੇਖ ਸਕਦੇ ਹੋ ਸਾਂਝੀਆਂ ਕਰ ਰਹੇ ਹਾਂ, ਤਾਂ ਅਜਿਹੇ ਦੇ ਵਿੱਚ ਹਰ ਕੋਈ ਉਹਨਾਂ ਨੂੰ ਦੇਖਣਾ ਚਾਹੁੰਦਾ ਹੈ। ਅਸੀਂ ਵੀ ਰੋਜ਼ਾਨਾ ਤਸਵੀਰਾਂ ਦੇ ਜ਼ਰੀਏ ਉਹਨਾਂ ਦੀ ਤਸਵੀਰ ਜਾ ਰਿਹਾ ਰੋਜ਼ਾਨਾ ਤੱਕ ਪਹੁੰਚਾ ਰਹੇ ਹਾਂ। ਤਾਂ ਇਹ ਕਿਸਾਨ ਨੇ ਜਿਹੜੇ ਉਹਨਾਂ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਸਾਈਡ ਤੇ ਪਾਸੇ ਹੋ ਕੇ ਬੈਠ ਜਾਣ, ਇੱਕ ਰੱਬ ਦੀ ਬਣਾਈ ਗਈ ਤਾਂ ਕਿ ਹਰ ਕੋਈ ਉਹਨਾਂ ਦੇ ਕੋਲ ਨਾ ਲੱਗ ਜਾਵੇ, ਕਿਉਂਕਿ ਅਜਿਹੇ ਦੇ ਵਿੱਚ ਜਦੋਂ ਕਿ ਅਠਵੰਜਾ ਦਿਨ ਮਰਨ ਵਰਤ ਚੱਲੇ ਤਾਂ ਇਮਿਊਨਿਟੀ ਵੀ ਵੀਕ ਹੁੰਦੀ ਹੈ, ਤਾਂ ਅਜਿਹੇ ਦੇ ਵਿੱਚੋਂ ਫਿਰ ਇਨਫੈਕਸ਼ਨ ਦਾ ਖਤਰਾ ਵੀ ਜਿਹੜਾ ਉਹ ਬਣਿਆ ਰਹਿੰਦਾ, ਉਸ ਤੋਂ ਵੀ ਸੁਚੇਤ ਆ ਜਿਹੜਾ ਉਹ ਕੀਤਾ ਜਾਂਦਾ। ਜਗਜੀਤ ਸਿੰਘ ਡੱਲੇਵਾਲ ਦੇ ਪੁੱਤ ਨੇ ਜਿਹੜੇ ਉਹ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਬੈਠ ਜਾਓ ਆਰਾਮ ਨਾਲ, ਰੌਲਾ ਨਾ ਪਾਓ, ਤਾਂ ਇਹ ਵੀ ਕੀਤੀ ਜਾ ਰਹੀ ਹੈ।
ਠੀਕ ਹੈ, ਥੋੜੀ ਜਿਹੀ ਬੇਨਤੀ ਆ, ਸ਼ਾਰਟ ਹੋ ਗਿਆ ਤਾਂ ਮੈਂ ਥੋੜਾ ਜਿਹਾ ਜਨਤਾ ਕੰਨੀ ਹੋ ਜਾਓ, ਪਿੱਛੇ ਹੋ ਜਾਓ, ਫਿਰ ਰੌਲਾ ਘਟ ਜੇ। ਇੱਧਰ ਦੀ ਆ ਜਾਓ।
ਬਿਲਕੁਲ ਪ੍ਰਿੰਸ, ਜਿਹੜੀ ਸਾਹਮਣੇ ਟਰਾਲੀ ਤੁਸੀਂ ਦੇਖ ਰਹੇ ਹੋ, ਜਿਹੜੀ ਹਾਈਟੈਕ ਟਰਾਲੀ ਆ, ਸਾਰੀਆਂ ਫੈਸਿਲਿਟੀਆਂ ਉਹਦੇ ਵਿੱਚ ਮੌਜੂਦ ਨੇ, ਤਾਂ ਉਸੇ ਟਰਾਲੀ ਦੇ ਵਿੱਚ ਮੈਡੀਕਲ ਏਡ ਉਹਨਾਂ ਨੇ ਬੰਦ ਕਰ ਦਿੱਤੀ ਹੈ, ਜਿਵੇਂ ਕਿ ਕਿਸਾਨਾਂ ਨੇ ਕਿਹਾ ਕਿ ਪ੍ਰੇਮੀ ਜਿਹੜਾ ਡਾਕਟਰਾਂ ਦਾ ਮੌਜੂਦ ਸੀ, ਉਸਦੇ ਵੱਲੋਂ ਜਿਹੜਾ ਡ੍ਰਿਪ ਨਹੀਂ ਲਗਾਇਆ ਜਾ ਰਿਹਾ ਸੀ।
ਮੋਬਾਈਲ ਮੇਰੇ ਥੱਲੇ ਕਰ ਲਾ। ਹਾਂ ਸਾਦ, ਕਿੱਥੇ ਆ ਰਹੇ? ਬਾਹਰ ਆ ਰਹੇ ਕੇ
ਉਸ ਤੋਂ ਬਾਅਦ ਗੁਰਜੀਤ ਸਿੰਘ ਡੱਲੇਵਾਲ ਨੇ ਮਨਾ ਕਰ ਦਿੱਤਾ ਕਿ ਸੀਨੀਅਰ ਡਾਕਟਰਾਂ ਦੀ ਟੀਮ ਆ ਜਿਹੜੀ ਇਹ ਇਸ ਸਮੇਂ ਮੇਰੀ ਸਿਹਤ ਦੇ ਲਈ ਜਿਹੜੀ ਉਹ ਜ਼ਰੂਰੀ ਰਹਿਣੀ ਚਾਹੀਦੀ ਹੈ, ਜਦੋਂ ਕਿ ਮੈਡੀਕਲ ਟ੍ਰੀਟਮੈਂਟ ਚੱਲ ਰਿਹਾ।
ਭਾਜੀ? ਤੁਹਾਡੇ ਐਲਸੀਡੀ ਵਿੱਚ ਆ ਜੀ, ਕੈਮਰੇ ਪਾਸੇ ਕਰ ਲਓ ਭਾਜੀ। ਕਮਲ ਭਾਜੀ, ਪਲੀਜ਼ ਆਈ।
ਇਸੇ ਕਰਕੇ ਹੁਣ ਹੋ ਸਕਦਾ ਕਿ ਮੈਡੀਕਲ ਟ੍ਰੀਟਮੈਂਟ ਉਹ ਦੁਬਾਰੇ ਚਾਲੂ ਕਰ ਦਿੱਤਾ ਜਾਵੇ, ਪਰ ਹਲੇ ਵੀ ਗੱਲਬਾਤ ਅਧਿਕਾਰੀ ਉਸ ਥਾਂ ਦੇ ਉੱਤੇ ਹਲੇ ਵੀ ਮੌਜੂਦ ਨੇ।
ਅੱਜ
ਕਾਕਾ ਸਿੰਘ ਕੋਟੜਾ ਹਲੇ ਵੀ ਮੌਜੂਦ ਨੇ, ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਨਜ਼ਰ ਆ ਰਹੇ ਨੇ, ਉਹ ਵੀ ਹੌਸਲਾ ਦੇ ਰਹੇ ਨੇ। ਤਾਂ ਕਿਤੇ ਨਾ ਕਿਤੇ ਉਹ ਤਸਵੀਰਾਂ ਵੀ ਦੇਖੀਆਂ ਜਦੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਵਿਗੜੀ, ਜਦੋਂ ਕਿ ਪਾਣੀ ਵੀ ਨਹੀਂ ਪਚ ਰਿਹਾ ਸੀ, ਉਲਟੀਆਂ ਉਹਨਾਂ ਨੂੰ ਆਉਣੀਆਂ ਸ਼ੁਰੂ ਹੋ ਗਈਆਂ ਸੀ, ਜਦੋਂ ਕਿ ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਉਸ ਸਮੇਂ ਕਿ ਅੜਤਾਲੀ ਘੰਟੇ ਉਹਨਾਂ ਦੇ ਕੋਲ ਬਚੇ ਨੇ। ਉਹ ਤਸਵੀਰ ਵੀ ਦੇਖੀ ਜਦੋਂ ਚੱਕਰ ਖਾ ਕੇ ਡਿੱਗੇ ਸੀ, ਤਾਂ ਉਹਨਾਂ ਤਸਵੀਰਾਂ ਨੂੰ ਦੇਖ ਕੇ ਤਾਂ ਹਰ ਕੋਈ ਭਾਵੁਕ ਹੋ ਗਿਆ ਸੀ। ਤਾਂ ਚਿੰਤਾ ਵਾਲੀਆਂ ਤਸਵੀਰਾਂ ਸੀ, ਭਾਵੇਂ ਕਿ ਹੁਣ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਦੇਖ ਸਕਦੇ ਹੋ ਕਿ ਡਾਕਟਰਾਂ ਦੀ ਟੀਮ ਜਿਹੜੀ ਹੁਣ ਇਸ ਸਮੇਂ ਚੈੱਕਅਪ ਕਰ ਰਹੀ ਆ ਕਿ ਬੀਪੀ ਕਿੰਨਾ ਹੈ, ਕਿਉਂਕਿ ਬਾਹਰ ਲਿਆਂਦਾ ਗਿਆ ਤਾਂ ਹੁਣ ਚੈੱਕਅਪ ਵੀ ਫਿਰ ਇਸ ਤਰੀਕੇ ਦਾ ਫਿਰ ਜ਼ਰੂਰੀ ਬਣ ਜਾਂਦਾ ਹੈ। ਇਸ ਕਰਕੇ ਡਾਕਟਰਾਂ ਦੀ ਟੀਮ ਉਹਨਾਂ ਦਾ ਚੈੱਕਅਪ ਕਰ ਰਹੀ ਆ ਤੇ ਉਹ ਜਿਹੜੀ ਪਲਸ ਆ ਉਹਨਾਂ ਦੀ ਉਹ ਚੈੱਕ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਕਿ ਇਸ ਸਮੇਂ ਡਾਕਟਰਾਂ ਦੀ, ਸਰਕਾਰੀ ਡਾਕਟਰਾਂ ਦੀ ਟੀਮ ਆ ਜਿਹੜੀ ਚੈੱਕਅਪ ਕਰਦੀ ਹੋਈ ਨਜ਼ਰ ਆ ਰਹੀ ਹੈ।
ਪਿੱਛੇ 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 ਇੱਕ ਮਿੰਟ ਪੈਗਾ ਥੱਲੇ ਥੱਲੇ ਸਟੂਲ ਲੱਗਿਆ ਬਾਈ।
ਕੀਤਾ ਜਾ ਰਿਹਾ ਡਾਕਟਰਾਂ ਦੀਆਂ ਟੀਮਾਂ ਵੱਲੋਂ।
ਨਹੀਂ
ਦੇਖ ਸਕਦੇ ਹੋ ਕਿ ਬੀਪੀ ਚੈੱਕ ਕੀਤਾ ਜਾ ਰਿਹਾ। ਦੱਸਦੀ ਕਿ ਕਾਫੀ
ਭਾਜੀ ਸਾਈਡ ਤੇ ਜਾਓ। ਪਰ ਥੱਲੇ ਸਟੂਲ ਆ ਬਾਈ, ਥੱਲੇ ਡੇਗਣਾ ਨਹੀਂ ਯਾਰ।
ਕਾਫੀ ਟਾਈਮ ਬਾਅਦ ਉਹਨਾਂ
ਤੁਸੀਂ ਹੁਣ ਸਾਈਡ ਤੇ ਬੈਠੇ। ਉਸ ਤੇ ਚੈਨਲ ਵਾਲੇ ਸੀ ਕਿੱਥੋਂ ਸਾਈਡ ਤੇ ਸਾਡਾ ਲਾਈਨ ਚਲਾਈ।
ਤੇ ਮੂਵੀ ਮੂਵੀ ਪੇਜ ਵਾਲਾ ਵੀਰੇ, ਮੈਂ ਕੋਈ ਐਵੇਂ ਥੋੜਾ ਤੁਰਿਆ ਹਾਂ,
ਹਾਂ, ਤਾਂ ਪੇਜ ਪੇਜ ਅੱਛਾ, ਪੇਜ ਵਾਲਾ ਤਾਂ ਕੰਮ ਹੈ ਨਾ।
ਚੈੱਕ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਸਰੀਰ ਦੇ ਵਿੱਚ
ਤੁਹਾਡਾ ਕੰਮ ਹੋਵੇ ਬਾਈ, ਆਪ ਵੀ ਗਿਰੇਗਾ, ਮੈਨੂੰ ਵੀ ਸੁੱਟੇਗਾ।
ਲੱਗੀਆਂ ਸੀ,
ਅੱਖਾਂ ਮਾਰ ਰਹੇ ਨੇ।
ਕੋਈ ਕਮੀ
ਹਾਂ ਹੈਂ, ਉਹ ਹੈਗਾ ਕੰਮ ਦਸ ਮਿੰਟ ਦਾ ਹੀ ਆ।
ਪੈਦਾ ਹੋਈ, ਜਿਸ ਕਰਕੇ ਦੇਖ ਸਕਦੇ ਹੋ ਉਹਨਾਂ ਦੀ ਪਲਸ ਚੈੱਕ ਕੀਤੀ ਜਾ ਰਹੀ ਹੈ, ਉਹਨਾਂ ਦਾ ਬੀਪੀ ਚੈੱਕ ਕੀਤਾ ਜਾ ਰਿਹਾ ਡਾਕਟਰਾਂ ਦੀ ਟੀਮ ਵੱਲੋਂ।
ਹਾਂ, ਕੋਈ ਨਹੀਂ, ਫਿਰ ਹੋ ਬਈ ਯਾਰ ਨਾ ਜ਼ਿਆਦਾ ਜ਼ਿਆਦਾ ਪਿੱਛੇ ਨਾ ਹੋ ਮਾੜਾ ਜਿਹਾ, ਇਹ ਥੱਲੇ ਨਾ ਸਟੂਲ ਅੜੇ ਪੈਣਾ ਯਾਰ ਮੇਰਾ।
ਤੇ ਕਹਿ ਸਕਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸਭ ਤੋਂ ਜ਼ਰੂਰੀ ਆ।
ਆਹੀ ਇੱਕ ਵਿੱਚ ਫਸਿਆ ਪਤਾ ਕਿ ਖੜੇ ਇੱਕ ਥਾਂ ਨੂੰ ਆਇਆ ਵੀ।
ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਸਿਹਤ ਤੇ ਜ਼ਿਆਦਾ ਧਿਆਨ ਰੱਖਿਆ ਜਾਵੇ, ਸਿਹਤ ਬਹੁਤ ਜ਼ਰੂਰੀ ਆ, ਜਿਸ ਨੂੰ ਲੈ ਕੇ ਪਲਸ ਹਰ ਚੀਜ਼ ਜਿਹੜਾ ਹੈਗਾ ਚੈੱਕ ਕੀਤਾ ਜਾ ਰਿਹਾ।
ਉਸਤਾਦ।
ਤੇ ਹੁਣ ਇੱਕ ਡਾਕਟਰ ਦੀ ਮਾਹਿਰ ਟੀਮ ਬਣੇਗੀ, ਜੋ ਮਾਹਿਰ ਟੀਮ ਜਿਹੜੀ ਹੈਗੀ ਆ ਇਹਨਾਂ ਦੇਖ ਰੇਖ ਵਿੱਚ ਰੱਖੇਗੀ ਕਦੋਂ ਟਰਾਲੀ ਤੋਂ ਬਾਹਰ ਕੱਢਣਾ ਆ ਤੇ ਕਦੋਂ ਟਰਾਲੀ ਦੇ ਅੰਦਰ ਲੈ ਕੇ ਜਾਣਾ ਆ। ਮੌਸਮ ਦੇ ਹਿਸਾਬ ਨਾਲ ਉਹ ਸਭ ਕੁਝ ਤੈਅ ਕਰੇਗੀ, ਕਿਉਂਕਿ ਜਿਹੜਾ ਇਹ ਕੁਦਰਤੀ ਕਹਿ ਸਕਦੇ ਹਾਂ ਹਵਾ ਧੁੱਪ ਹੈ, ਕਿਤੇ ਨਾ ਕਿਤੇ ਬਹੁਤ ਰਾਹਤ ਦੇਗੀ ਰਿਕਵਰ ਕਰਨ ਦੇ ਲਈ ਸਰੀਰ ਨੂੰ। ਇਸ ਕਰਕੇ ਉਹਨਾਂ ਨੂੰ ਇੱਥੇ ਲਿਆਉਣ ਦਾ ਫੈਸਲਾ ਲਿਆ ਗਿਆ।
ਆ ਦਿਖਾਇਓ ਕਿੰਨਾ ਵੀ
ਹਾਲਾਂਕਿ ਇਹ ਫੈਸਲਾ ਹੋ ਸਕਦਾ ਪਹਿਲਾਂ ਲੈਣਾ ਚਾਹੀਦਾ ਸੀ, ਪਰ ਖੈਰ ਫਾਇਦਾ ਜ਼ਰੂਰ ਕਿਤੇ ਨਾ ਕਿਤੇ ਹੋਇਆ।
ਉਹਨੂੰ ਕਿਉਂ ਮੜਾ ਮਸ਼ੀਨ ਪਰ
ਜਦੋਂ
ਜਾ ਰਿਹਾ ਨਾਲ ਦੇ ਨਾਲ ਜਿਹੜਾ ਉਹਨਾਂ ਦੇ ਨਾਲ ਜਿਹੜੀ ਡਾਇਬਟੀਜ਼ ਹੈ ਉਹਨਾਂ ਦੀ ਉਹ ਵੀ ਚੈੱਕ ਕੀਤੀ ਜਾ ਰਹੀ ਹੈ, ਪਲਸ ਰੇਟ ਚੈੱਕ ਕੀਤੀ ਜਾ ਰਹੀ ਹੈ, ਆਕਸੀਜਨ ਉਹਨਾਂ ਦੀ ਚੈੱਕ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਇਹ ਟ੍ਰੀਟਮੈਂਟ ਜਿਹੜਾ ਪ੍ਰੋਪਰਲੀ ਸ਼ੁਰੂ ਕੀਤਾ ਜਾਏਗਾ।
ਤਾਜ਼ੀ ਧੁੱਪ ਦੇ ਵਿੱਚ ਰਹਿਣਗੇ ਤਾਂ ਉਹਨਾਂ ਨੂੰ ਜਲਦ ਰਿਕਵਰ ਕੀਤਾ ਜਾ ਸਕਦਾ ਹੈ, ਜਲਦ ਉਹਨਾਂ ਨੂੰ।
ਡਾਕਟਰ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਡਾਕਟਰਸ ਲੱਗੇ ਹੋਏ ਨੇ, ਨਾਲ ਇੱਥੇ ਸਿਵਲ ਸਰਜਨ ਜਿਹੜੇ ਪਟਿਆਲਾ ਦੇ ਨੇ ਜਸਵਿੰਦਰ ਪਾਲ ਜੀ, ਉਹ ਵੀ ਮੌਜੂਦ ਨੇ, ਜਿਹੜੇ ਥੋੜੀ ਦੇਰ ਪਹਿਲਾਂ ਜਿਹੜੇ ਮਿਲ ਕੇ ਵੀ ਆਏ ਸੀ ਜਗਜੀਤ ਸਿੰਘ ਡੱਲੇਵਾਲ ਨੂੰ।
ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ।
ਜੀ।
ਦੇਖੋ, ਬਿਲਕੁਲ ਇਹ ਨਵਾਂ ਪੈਨਲ ਜ਼ਰੂਰ ਹੈ। ਇਹਨਾਂ ਨੂੰ ਜਿਹੜੇ ਸਿਵਲ ਸਰਜਨ ਨੇ ਪਟਿਆਲਾ ਦੇ, ਉਹ ਆਪਣੇ ਨਾਲ ਲੈ ਕੇ ਆਏ ਨੇ। ਉਹ ਖੁਦ ਵੀ ਇੱਥੇ ਮੌਜੂਦ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਦੀ ਨਜ਼ਰਾਂ ਦੇ ਅੱਗੇ, ਕਿਉਂਕਿ ਜਿਸ ਵਕਤ ਅਸੀਂ ਪਹਿਲਾਂ ਗੱਲ ਕਰਦੇ ਹਾਂ, ਜੋ ਚੀਜ਼ਾਂ ਕੱਲ੍ਹ ਰਾਤੀ ਬਾਰਾਂ ਵਜੇ ਹੋਈਆਂ, ਉਹ ਚੀਜ਼ਾਂ ਦੁਬਾਰਾ ਦੁਹਰਾਈਆਂ ਨਾ ਜਾ ਸਕਣ। ਇਸ ਕਰਕੇ ਸਿਵਲ ਸਰਜਨ ਖੁਦ ਇਸ ਦੇ ਵਿੱਚ ਜਿਹੜਾ ਉਹ ਪ੍ਰੋਪਰਲੀ ਇਨਵੋਲਵ ਹੋ ਰਹੇ ਨੇ। ਉਹਨਾਂ ਨੇ ਖੁਦ ਇੱਥੇ ਪਹੁੰਚ ਕੇ ਜਿਹੜਾ ਇੱਕ ਇੱਕ ਚੀਜ਼ ਨੂੰ ਦੇਖਿਆ, ਜਾਇਜ਼ਾ ਲਿਆ ਔਰ ਉਸ ਤੋਂ ਬਾਅਦ ਇਸ ਵਕਤ ਵੀ ਉਹ ਨਾਲ ਹੀ ਮੌਜੂਦ ਨੇ। ਔਰ ਜਿਹੜੇ ਇਹ ਸਾਰੇ ਇਹ ਕਿਹਾ ਗਿਆ ਸੀਗਾ ਉਹਨਾਂ ਦੇ ਵੱਲੋਂ ਕਿ ਮੈਂ ਸੀਨੀਅਰ ਡਾਕਟਰਸ ਦੀ ਟੀਮ ਲੈ ਕੇ ਆਉਂਗਾ ਆਪਣੇ ਨਾਲ ਔਰ ਸੀਨੀਅਰ ਡਾਕਟਰਸ ਦੀ ਟੀਮ ਨੂੰ ਜਿਹੜਾ ਇੱਥੇ ਲਿਆਂਦਾ ਜਾਏਗਾ, ਉਹਨਾਂ ਦੇ ਵੱਲੋਂ ਸਾਰਾ ਕੰਮ ਕੀਤਾ ਜਾਏਗਾ। ਤੇ ਉਸੇ ਤਰੀਕੇ ਦੇ ਨਾਲ ਜਿਹੜਾ ਇਹ ਸੀਨੀਅਰ ਡਾਕਟਰਸ ਦੀ ਟੀਮ ਜਿਹੜੀ ਹੈ, ਉਸ ਨੂੰ ਲਿਆਂਦਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਡ੍ਰਿਪ ਜਿਹੜੀ ਹੈ ਕੱਲ੍ਹ ਰਾਤ ਤੋਂ ਨਹੀਂ ਲੱਗੀ ਸੀ, ਕਿਉਂਕਿ ਜਿਸ ਵਕਤ ਡ੍ਰਿਪ ਦੇ ਲਈ ਸੂਈ ਲਗਾਈ ਗਈ ਸੀ, ਉਸ ਵੇਲੇ ਗਲਤ ਥਾਂ ਤੇ ਲਗਾ ਦਿੰਦੀ ਸੀ, ਗਲਤ ਨਸ ਦੇ ਵਿੱਚ ਲਗਾ ਦਿੱਤੀ ਸੀ, ਜਿਸ ਕਰਕੇ ਜਿਹੜਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਬਾਂਹ ਵੀ ਜਿਹੜੀ ਹੈ ਉਹ ਸੁੱਜ ਗਈ ਸੀ। ਲੇਕਿਨ ਹੁਣ ਦੁਬਾਰਾ ਤੋਂ ਡ੍ਰਿਪ ਲਗਾਈ ਜਾ ਰਹੀ ਹੈ। ਇਹ ਪ੍ਰੋਫੈਸ਼ਨਲ ਡਾਕਟਰਸ ਨੇ ਇੱਕ ਪਾਸੇ ਜਿਹੜਾ ਉਹ ਚੈੱਕਅਪ ਕੀਤਾ ਜਾ ਰਿਹਾ ਹੈ, ਸਾਰੀਆਂ ਚੀਜ਼ਾਂ, ਹਾਰਟ ਰੇਟ ਚੈੱਕ ਕੀਤੀ ਜਾ ਰਹੀ ਹੈ, ਹਰ ਚੀਜ਼ ਚੈੱਕ ਕੀਤੀ ਜਾ ਰਹੀ ਹੈ ਤੇ ਨਾਲ, ਲੇਕਿਨ ਦੂਸਰੇ ਪਾਸੇ ਜਿਹੜਾ ਉਹ ਡ੍ਰਿਪ ਲਗਾਈ ਜਾ ਰਹੀ ਹੈ ਕਿ ਤਾਂ ਕਿ ਗਲੂਕੋਜ਼ ਚੜਾਇਆ ਜਾ ਸਕੇ ਔਰ ਹਰ ਚੀਜ਼ ਜਿਹੜੀ ਹੈ ਉਹ ਇੱਕ ਇੱਕ ਚੀਜ਼ ਕਰਕੇ ਧਿਆਨ ਦੇ ਵਿੱਚ ਰੱਖੀ ਜਾ ਸਕੇ ਔਰ ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਨਾ ਆਵੇ। ਇਸ ਕਰਕੇ ਇੱਕ ਇੱਕ ਚੀਜ਼ ਜਿਹੜੀ ਹੈ ਉਹ ਸੀਨੀਅਰ ਪੁਲਿਸ ਪੁਲਿਸ ਆਫੀਸਰ ਵੀ ਇੱਥੇ ਮੌਜੂਦ ਨੇ, ਸੀਨੀਅਰ ਡਾਕਟਰਸ ਵੀ ਇੱਥੇ ਮੌਜੂਦ ਨੇ।
ਉਹਨਾਂ ਨੂੰ ਦੇਖ ਸਕਦੇ ਹੋ, ਉਹਨਾਂ ਦਾ ਮੈਡੀਕਲ ਚੈੱਕਅਪ ਜਿਹੜਾ ਡਾਕਟਰਾਂ ਦੀ ਟੀਮ ਵੱਲੋਂ ਕੀਤਾ ਜਾ ਰਿਹਾ, ਜਿਸ ਕਰਕੇ ਉਹਨਾਂ ਦਾ ਮੈਡੀਕਲ ਚੈੱਕਅਪ ਹੋ ਰਿਹਾ, ਸਰੀਰ ਦਾ ਦੇਖਿਆ ਜਾ ਰਿਹਾ, ਉਹਨਾਂ ਦੀ ਪਲਸ ਰੇਟ, ਉਹਨਾਂ ਦੀ ਧੜਕਣ ਦੇਖੀ ਜਾ ਰਹੀ ਆ ਤੇ ਬੀਪੀ ਸਭ ਕੁਝ ਮਾਹਿਰ ਡਾਕਟਰਾਂ ਵੱਲੋਂ ਚੈੱਕ ਕੀਤਾ ਜਾ ਰਿਹਾ, ਕਿਉਂਕਿ ਕਾਫੀ ਸਮੇਂ ਬਾਅਦ ਉਹਨਾਂ ਨੂੰ ਕਹਿ ਸਕਦੇ ਹਾਂ ਮੂਵ ਕੀਤਾ ਗਿਆ, ਉਹਨਾਂ ਨੂੰ ਸ਼ਿਫਟ ਕੀਤਾ ਗਿਆ, ਜਿਸ ਕਰਕੇ ਕਾਫੀ ਜ਼ਿਆਦਾ ਖਤਰਾ ਵੀ ਸੀ ਉਹਨਾਂ ਦੀ ਸਿਹਤ ਨੂੰ ਲੈ ਕੇ, ਕਿਉਂਕਿ ਪਹਿਲਾਂ ਵੀ ਜਦੋਂ ਵੀ ਉਹਨਾਂ ਨੂੰ ਨਹਾਉਣ ਲਈ ਲੈ ਕੇ ਜਾਇਆ ਜਾਂਦਾ ਜਾਂ ਫਿਰ ਥੋੜ੍ਹਾ ਮੋਟਾ ਮੂਵਮੈਂਟ ਕੀਤੀ ਜਾਂਦੀ ਤਾਂ ਉਹਨਾਂ ਨੂੰ ਚੱਕਰ ਆਉਣ ਦੀ ਸ਼ਿਕਾਇਤ ਪੈਦਾ ਹੁੰਦੀ ਸੀ।
ਹਰ ਤਰੀਕੇ ਦੇ ਨਾਲ ਇੱਥੇ ਜਿਹੜਾ ਇੱਕ ਪ੍ਰੋਪਰਲੀ ਇੱਕ ਥਾਂ ਜਿਹੜੀ ਹੈ ਉਹਨੂੰ ਸਹੀ ਰੱਖਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੇਕਰ ਅਸੀਂ ਗੱਲ ਕਰੀਏ, ਇਸ ਵਕਤ ਇੱਕ ਇੱਕ ਤਸਵੀਰ ਤੁਹਾਨੂੰ ਇੱਥੇ ਦੀ ਜ਼ਰੂਰ ਅਸੀਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਜਗਜੀਤ ਸਿੰਘ ਡੱਲੇਵਾਲ, ਹਾਲਾਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਤੇ ਜਗਜੀਤ ਸਿੰਘ ਡੱਲੇਵਾਲ ਨੇ ਜਿੰਨੇ ਦਿਨ ਤੋਂ ਮਰਨ ਵਰਤ ਰੱਖਿਆ ਹੈ, ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੇ weight ਦੇ ਵਿੱਚ ਜਿਹੜੀ ਹੈ ਬਹੁਤ ਗਿਰਾਵਟ ਦਰਜ ਕੀਤੀ ਗਈ ਹੈ। ਇਹ ਵੀ ਦੱਸਿਆ ਗਿਆ ਸੀਗਾ ਕਿ ਵੀਹ ਹਜ਼ਾਰ ਵੀਹ ਕਿਲੋ ਤੋਂ ਵੱਧ ਜਿਹੜਾ ਹੈ ਉਹਨਾਂ ਦਾ weight ਘਟਿਆ ਹੈ ਹਜੇ ਤੱਕ, ਔਰ ਵੀਹ ਕਿਲੋ ਜਿਹੜਾ ਉਹਨਾਂ ਦਾ weight ਘਟਿਆ ਹੈ, ਉਸਨੇ ਬਾਡੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਕੀਤਾ ਹੈ।
ਸਰੀਰ ਕਮਜ਼ੋਰਾ ਹੋਣ ਕਰਕੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਹੈਗੀ ਆ ਆਉਂਦੀ ਸੀ ਚੱਕਰਾਂ ਦੀ। ਇਸ ਤੋਂ ਬਾਅਦ ਬੀਪੀ ਉਹਨਾਂ ਦਾ ਕਿਤੇ ਨਾ ਕਿਤੇ ਅਪ ਡਾਊਨ ਹੁੰਦਾ ਸੀ, ਉਸ ਬੀਪੀ ਦੇ ਕਾਰਨ ਦਿੱਕਤ ਆਉਂਦੀ ਸੀ ਤੇ ਹੁਣ ਡਾਕਟਰਾਂ ਦੀ ਟੀਮ ਚੈੱਕ ਕਰ ਰਹੀ ਹੈ।
ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹ ਇੱਕ ਉਹਨਾਂ ਦੀ ਏਜ ਫੈਕਟਰ ਵੀ ਹੈ, ਦੂਸਰੇ ਪਾਸੇ ਉਹ ਡਾਇਬੀਟੀਜ਼ ਦੇ ਪੇਸ਼ੈਂਟ ਵੀ ਨੇ, ਤੀਜੇ ਪਾਸੇ ਉਹ ਕੈਂਸਰ ਵੀ ਉਹਨਾਂ ਨੂੰ ਹੈਗਾ, ਔਰ ਇਸ ਕਰਕੇ ਜਿਹੜਾ ਡਾਕਟਰ ਦੇ ਵੱਲੋਂ ਜਿਹੜਾ ਪੂਰੀ ਚੀਜ਼ਾਂ ਧਿਆਨ ਨਾਲ ਦੇਖੀਆਂ ਜਾ ਰਹੀਆਂ ਨੇ ਔਰ ਉਸ ਤੋਂ ਬਾਅਦ ਜਿਹੜਾ ਉਹ ਇਲਾਜ ਦਿੱਤਾ ਜਾ ਰਿਹਾ ਹੈ।
ਉਹਨਾਂ ਦੇ ਮਾਹਰ ਡਾਕਟਰ, ਸੀਨੀਅਰ ਡਾਕਟਰ ਜਿਹੜੇ ਟੀਮ ਮੌਜੂਦ ਨੇ, ਸਿਵਲ ਸਰਜਨ ਮੌਜੂਦ ਨੇ, ਐਸਐਮਓ ਮੌਜੂਦ ਨੇ, ਸਪੈਸ਼ਲ ਡਿਊਟੀ ਡਾਕਟਰ ਮੌਜੂਦ ਨੇ, ਜਿਹੜੇ ਕਿ ਨਹੀਂ ਚਾਹੁੰਦੇ ਕਿ ਹੁਣ ਕਿਸੇ ਕਿਸਮ ਦੀ ਕੋਤਾਹੀ ਜਿਹੜੀ ਹੈਗੀ ਆ ਉਹ ਹੋ ਸਕੇ, ਜਿਸ ਕਰਕੇ ਉਹਨਾਂ ਨੂੰ ਇੱਥੇ ਮੂਵਮੈਂਟ ਤੋਂ ਬਾਅਦ ਜਿਹੜਾ ਹੈਗਾ ਚੈੱਕਅਪ ਕੀਤਾ ਜਾ ਰਿਹਾ।
ਇਲਾਜ ਕਰਨਾ ਇਸ ਵਕਤ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੰਮੇ ਸਮੇਂ ਤੋਂ ਜਿਸ ਵਕਤ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਕੀਤਾ ਤੇ ਡਾਕਟਰਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਸੀਗੀ ਕਿ ਉਹਨਾਂ ਦੀ ਆਪਣੀ ਹੀ ਜਿਹੜੀਆਂ ਹੱਡੀਆਂ ਨੇ ਔਰ।
ਵੱਡੀ ਗੱਲ ਇਹ ਹੈ ਕਿ ਡਾਕਟਰ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਦੇਖੋ, ਖਾਸ ਵੱਡੀ ਤਸਵੀਰ ਆ ਕਿ ਡਾਕਟਰ ਜਿਹੜੀ ਗੱਲਬਾਤ ਕਰ ਰਹੇ ਨੇ।